ਇਹ ਤਸਵੀਰਾਂ ਨੇ ਗੁਰਦੁਆਰਾ ਜੋਤੀਸਰ ਸਾਹਿਬ ਖੁਰਾਣਾ ਦੇ ਫਿਜੀਓ ਹਸਪਤਾਲ ਦੀਆਂ, ਜਿੱਥੇ ਅਧਰੰਗ, ਗਠੀਆ, ਜੋੜਾਂ ਦੇ ਦਰਦ, ਕਮਰ ਦਰਦ, ਚੂਲੇ ਦਾ ਦਰਦ, ਸਰਵਾਈਕਲ, ਸੱਟ ਵਗੈਰਾ, ਹੱਥਾਂ, ਬਾਹਾਂ, ਲੱਤਾਂ ਆਦਿ ਦਾ ਸੁੰਨ ਹੋਣਾ, ਰੀੜ੍ਹ ਦੇ ਮਣਕੇ ਹਿੱਲੇ ਆਦਿ ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਇਸ ਹਸਪਤਾਲ ਵਿੱਚ ਕੀ ਕੀ ਸਹੂਲਤਾਂ ਮਿਲਦੀਆਂ ਨੇ, ਉਹ ਵੀ ਬਿਲਕੁਲ ਮੁਫਤ, ਇਸ ਸੰਬੰਧੀ ਪੂਰੀ ਜਾਣਕਾਰੀ ਦੇ ਰਹੇ ਹਾਂ। ਗੱਲਬਾਤ ਕਰਦੇ ਹਾਂ ਕਾਰ ਸੇਵਾ ਵਾਲੇ ਬਾਬਾ ਕਿਰਪਾਲ ਸਿੰਘ ਜੀ ਤੇ ਡਾਕਟਰ ਸਾਹਿਬ ਹੋਰਾਂ ਨਾਲ।
ਆਹ ਮਸ਼ੀਨ ਬਾਹਰੋਂ ਆਈ ਹੈ, ਇੰਗਲੈਂਡ।
ਜਿਹੜੀਆਂ ਦੋ ਦੋ ਮਸ਼ੀਨਾਂ ਨੇ, ਇੱਕ ਉੱਧਰ ਪਈ ਹੈ ਜੀ, ਫੋਰਨ ਤੋਂ ਹੀ ਆਈਆਂ ਹੋਈਆਂ ਮਸ਼ੀਨਾਂ ਨੇ ਸਾਡੇ ਕੋਲ ਜੀ।
ਜੀ।
ਇਹ ਤੁਹਾਨੂੰ ਕਿਤੇ ਵੀ ਨਹੀਂ ਉਪਲਬਧ ਮਿਲਣੀਆਂ ਪੰਜਾਬ ਦੇ ਵਿੱਚ।
ਜੀ, ਇਹ ਕਿਸ ਪਰਪਸ ਵਾਸਤੇ ਨੇ? ਇਹਨਾਂ ਦਾ ਕੀ ਮੇਨ ਹੈ ਮਤਲਬ?
ਇਹ ਜਿਹੜੀ ਇਹ ਸੇਕ ਵਾਲੀ ਮਸ਼ੀਨ ਕਹੀ ਜਾਂਦੀ ਹੈ ਜੀ, ਅਤੇ ਇਹ ਡੀਪ ਸੇਕ ਦਿੰਦੀ ਹੈ, ਯਾਨੀ ਕਿ ਡੂੰਘਾਈ ਤੱਕ ਸੇਕ ਦਿੰਦੀ ਹੈ ਜੀ।
ਜੀ। ਠੀਕ ਹੈ। ਜੀ।
ਇਹ ਹੈਗੀ ਹੈ ਜੀ ਫਾਈਵ ਐਕਸ਼ਨ ਮਸ਼ੀਨ ਹੈ। ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਵਾਈਬ੍ਰੇਸ਼ਨ ਯਾਨੀ ਕਿ ਅਸੀਂ ਲਾ ਕੇ ਕੋਈ ਵੀ ਦਰਦ ਹੈ ਕਿਸੇ ਤਰ੍ਹਾਂ ਦਾ, ਉਹਨੂੰ ਇਹ ਕਵਰ ਕਰਦੀ ਹੈ ਜੀ।
ਜੀ।
ਇੱਕ ਸਾਡੇ ਲਵੇ ਲੇਜ਼ਰ ਪਈ ਹੈ, ਮੈਂ ਤੁਹਾਨੂੰ ਉਹ ਵੀ ਇੱਕ ਦਿਖਾਉਣਾ।
ਜੀ।
ਅਤੇ ਉਹ ਲੇਜ਼ਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹੱਡੀ ਵੱਧ ਜਾਂਦੀ ਹੈ ਕਿਸੇ ਵੀ ਚੀਜ਼ 'ਤੇ, ਤਾਂ ਉਹ ਲੇਜ਼ਰ ਉਹਨੂੰ ਉੱਥੇ ਲਾ ਕੇ ਉਹਨੂੰ ਠੀਕ ਕਰ ਦਿੰਦੀ ਹੈ।
ਜੀ, ਆਜੋ ਅਸੀਂ ਚਾਹਾਂਗੇ ਕਿ ਅ, ਜਿਹੜੇ ਸੰਗਤ ਇਸ ਟਾਈਮ ਵੇਖ ਰਹੀ ਹੈ, S P media Punjab, ਸੋਹਣਾ ਪੰਜਾਬ ਤੇ ਲੋਕ ਜੁੜੇ ਹੋਏ ਨੇ। ਜਿਹੜਾ ਫਿਜ਼ੀਓਥੈਰੇਪੀ ਸੈਂਟਰ ਹੈ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ, ਅ, ਡੇਰਾ ਆਪਣੇ ਗੁਰਦੁਆਰਾ ਜੋਤੀਸਰ ਸਾਹਿਬ ਪਾਤਸ਼ਾਹੀ ਛੇਵੀਂ, ਭਵਾਨੀਗੜ੍ਹ ਸੰਗਰੂਰ ਰੋਡ ਤੇ ਸਥਿਤ ਹੈ ਗੁਰਦੁਆਰਾ ਸਾਹਿਬ। ਤੇ ਇਹਨਾਂ ਕੋਲ ਜਿਹੜੀਆਂ ਮਸ਼ੀਨਾਂ ਨੇ, ਜਿਹੜੇ ਸਿੰਘ ਸਾਹਿਬ ਨੇ, ਇਹਨਾਂ ਦਾ ਕਹਿਣਾ ਹੈ ਕਿ ਸਿਰਫ ਇਹ ਦੋ ਮਸ਼ੀਨਾਂ ਸਿਰਫ ਇੱਥੇ ਹੀ ਅਵੇਲੇਬਲ ਨੇ। ਇਹ ਪੂਰੇ ਪੰਜਾਬ 'ਚ ਕਹਿ ਰਹੇ ਹੋ ਤੁਸੀਂ?
ਹਾਂਜੀ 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 ਹਾਂਜੀ।
ਜੀ, ਸਿਰਫ ਪੂਰੇ ਪੰਜਾਬ ਦੇ ਵਿੱਚ ਇਸ ਗੁਰੂ ਘਰ ਦੇ ਵਿੱਚ ਇਹ ਦੋ ਮਸ਼ੀਨਾਂ ਨੇ।
ਇਹ ਲੇਜ਼ਰ ਥੈਰੇਪੀ ਹੈ ਜੀ, ਇਹ ਲੌਂਗ ਵੇਵ ਥੈਰੇਪੀ ਆ।
ਜੀ।
ਇਹ ਦੋਏ ਥੈਰੇਪੀਆਂ ਬਹੁਤ ਹੀ ਕਾਰਗਰ ਨੇ ਜੀ।
ਜੀ।
ਕਿਸੇ ਵੀ ਅੰਗ 'ਤੇ ਆਪਾਂ ਲਾਉਂਦੇ ਹਾਂ ਤਾਂ ਬਹੁਤ ਹੀ ਇਫੈਕਟ ਕਰਦੀਆਂ ਨੇ।
ਜੀ, ਜਿਹੜੇ ਇਹ ਅਧਰੰਗ ਦੇ ਅਮ, ਉਹ ਨੇ ਮਰੀਜ਼।
ਹਾਂ, ਕਿਸੇ ਵੀ ਤਰ੍ਹਾਂ ਦਾ ਦਰਦ ਹੈ, ਯਾਨੀ ਕਿ ਰੈਗੂਲਰ ਗੋਡੇ ਮੋਢੇ 'ਚ ਜਾਂ ਅੱਡੀ 'ਚ ਕਿਸੇ ਦੇ ਵੀ ਦਰਦ ਹੁੰਦਾ, ਕੂਹਣੀ 'ਚ, ਤਾਂ ਉਹਨੂੰ ਇਹ ਠੀਕ ਕਰ ਦਿੰਦੀ ਹੈ ਜੀ।
ਜੀ।
ਲੇਜ਼ਰ ਥੈਰੇਪੀ ਕਿਹਾ ਜਾਂਦਾ ਜੀ ਇਹਨੂੰ।
ਜੀ, ਤੇ ਇਹ ਕਿੰਨਾ ਕੁ ਸਮਾਂ, ਜਿਵੇਂ ਆਮ ਮਰੀਜ਼ ਨੂੰ ਕਿੰਨਾ ਕੁ ਸਮਾਂ ਫਿਰ ਲੱਗ ਜਾਂਦਾ ਇੱਥੇ?
ਦਸ ਕੁ ਦਿਨ ਮੰਨ ਕੇ ਚੱਲੋ ਜੀ, ਸਾਡੇ ਲਵੇ ਦਸ ਸੀਟਿੰਗ ਇੱਥੇ ਲੈਣੀਆਂ ਪੈਂਦੀਆਂ ਨੇ।
ਠੀਕ ਹੈ ਜੀ, ਦਸ ਉਹਦੇ ਨਾਲ ਫ- ਮਤਲਬ ਫਰਕ।
ਹਾਂ, ਫਰਕ ਅਗਲੇ ਨੂੰ ਬਹੁਤ ਹੀ ਫਰਕ ਪਿਆ, ਬਿਲਕੁਲ ਹੀ ਠੀਕ ਹੋ ਜਾਂਦਾ ਮੰਨ ਕੇ ਚੱਲੋ ਜੀ।
ਜੀ, ਤੇ ਇਹਦਾ ਸੰਗਤ ਤੋਂ ਕੋਈ ਪੈਸਾ ਨਹੀਂ ਕਿਸੇ ਤੋਂ ਲਿਆ ਜਾਂਦਾ ਇਹਦਾ?
ਨਹੀਂ, ਕੋਈ ਪੈਸਾ ਨਹੀਂ ਜੀ, ਗੋਲਕ ਰੱਖੀ ਹੋਈ ਹੈ ਜੀ, ਉਹ ਸ਼ਰਧਾ ਸਮਾਨ ਹੈ ਅਗਲੇ ਦਾ।
ਉਹ ਸੇਵਾ ਕਿਸੇ ਦੀ।
ਹਾਂ, ਉਹ ਪਾਵੇ ਨਾ ਪਾਵੇ, ਉਹ ਅਸੀਂ ਕਹਿੰਦੇ ਨਹੀਂ ਜੀ, ਉਹ ਅਗਲਾ ਆਪ ਪਾ ਕੇ ਆਪਦੇ ਜਦੋਂ ਠੀਕ ਹੋ ਜਾਂਦਾ ਤਾਂ ਆਪ ਪਾ ਕੇ ਜਾਂਦਾ ਜੀ।
ਜੀ। ਜੀ ਜੀ, ਬਿਲਕੁਲ ਹੀ। ਸੋ ਜਿਹਦੇ ਤੇ ਕੁਦਰਤ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੋਵੇਗੀ, ਜਿਹੜਾ ਸਰੀਰ ਫਿਰ ਠੀਕ ਹੁੰਦਾ ਹੈ, ਕਿਉਂਕਿ ਰੋਗੀ ਜਿਹੜਾ ਜਿਹੜਾ ਦੁਖੀ ਹੈ, ਉਸ ਤੋਂ ਵੱਧ ਕੇ ਉਸ ਦੁੱਖ ਨੂੰ ਹੋਰ ਕੋਈ ਮਹਿਸੂਸ ਨਹੀਂ ਕਰ ਸਕਦਾ, ਕੋਈ ਸਮਝ ਨਹੀਂ ਸਕਦਾ। ਤੇ ਜਿਹੜੇ ਲੋਕ ਫਿਰ ਠੀਕ ਹੁੰਦੇ ਨੇ, ਉਹ ਧੰਨਵਾਦ ਕਰਦੇ ਹੀ ਨੇ, ਆਪਣੇ ਗੁਰੂ ਦਾ ਵੀ ਸ਼ੁਕਰਾਨਾ ਕਰਦੇ ਨੇ। ਤੇ ਅਸੀਂ ਫਿਰ ਇੱਕ ਵਾਰੀ ਇਹਨਾਂ ਬਾਬਾ ਜੀ ਹੋਰਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਇੰਨੀ ਸੋਹਣੀ ਸੋਚ ਹੈ ਤੇ ਇਹ ਫਿਜ਼ੀਓਥੈਰੇਪੀ ਸੈਂਟਰ ਬਣਾਇਆ ਤੇ ਬਹੁਤ ਹੀ ਕਮਾਲ ਦਾ ਇੱਥੇ ਪ੍ਰਬੰਧ ਨੇ।
ਜਿਵੇਂ ਇਹ ਵੀ ਸੇਕ ਵਾਲੀ ਮਸ਼ੀਨ ਆ, ਇਹ ਇੱਕ ਨਹੀਂ ਹੈਗੀ, ਯਾਨੀ ਕਿ ਸਾਡੇ ਲਵੇ ਚਾਰ ਤਿੰਨ ਤਿੰਨ ਚਾਰ ਚਾਰ ਮਸ਼ੀਨਾਂ ਇੱਥੇ ਪਈਆਂ ਨੇ, ਅਵੇਲੇਬਲ ਨੇ ਐਟ the time.
ਜੀ।
ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਇੱਕ ਉਹ ਬਾਹਰ ਪਈ, ਇੱਕ ਅੰਦਰ ਪਈ ਸੀ, ਤੁਸੀਂ ਦੇਖ ਕੇ ਵੀ ਆਏ ਹੋ।
ਜੀ।
ਤੇ ਇਹ ਚੀਜ਼ਾਂ ਨੇ ਜਿਹੜੀਆਂ, ਇਹ ਹੈਗਾ ਪੇਸ਼ੈਂਟ ਆਉਂਦਾ ਤੇ ਉਹਨੂੰ ਅਸੀਂ ਦਸ ਮਿੰਟ ਤੋਂ ਵੱਧ ਇੱਥੇ ਲੱਗਣ ਨਹੀਂ, ਬੈਠਣ ਨਹੀਂ ਦਿੰਦੇ।
ਜੀ।
ਹਰੇਕ ਦਾ ਪ੍ਰੋਪਰ ਇਲਾਜ ਹੁੰਦਾ, ਪੂਰਾ ਢੰਗ ਤਰੀਕੇ ਨਾਲ ਡਾਕਟਰ ਸਾਹਿਬ ਆਉਂਦੇ ਨੇ ਸੰਗਰੂਰ ਤੋਂ, ਯਾਨੀ ਕਿ ਪੂਰਾ ਚੈੱਕਅਪ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਵਧੀਆ ਐਨ ਪੂਰਾ ਟਰੀਟਮੈਂਟ ਵਧੀਆ ਮਿਲਦਾ ਜੀ ਇੱਥੇ ਦਾ।
ਜੀ। ਜੀ। ਜੀ।
ਅਤੇ ਉਹ ਸਾਡੇ ਲਵੇ ਸੀ ਪੀ ਐਮ ਪਈ ਆ, ਜਿਵੇਂ ਕਿਸੇ ਦਾ ਆਪਣਾ ਰਾੜ ਪੈ ਗਈ ਜਾਂ ਹੋਰ ਲੱਤ ਨਹੀਂ ਮੁੜਦੀ, ਜੋ ਤੋਂ ਬਾਅਦ ਉਹਦਾ ਪਲਾਸਟਰ ਲੱਗ ਜਾਂਦਾ ਅਤੇ ਇਹ ਮਸ਼ੀਨ ਉਹਦਾ ਗੋਡਾ ਕਵਰ ਕਰਦੀ ਹੈ। ਇਹਦੇ ਨਾਲ ਦੀਆਂ ਵੀ ਡਬਲ ਡਬਲ ਮਸ਼ੀਨਾਂ ਸਾਡੇ ਕੋਲ ਪਈਆਂ ਨੇ ਜੀ।
ਜੀ।
ਇਹ ਨਹੀਂ ਹੈਗਾ ਵੀ ਇੱਥੇ ਇੱਕ ਹੀ ਮਸ਼ੀਨ ਆ ਤਾਂ ਇਹਦੇ ਲਵੇ ਡਬਲ ਡਬਲ ਟ੍ਰਿਪਲ ਟ੍ਰਿਪਲ ਮਸ਼ੀਨਾਂ ਸਾਡੇ ਕੋਲ ਨੇ।
ਜੀ। ਤੇ ਇਹ ਵੀ ਇਸੇ ਤਰ੍ਹਾਂ ਹੀ?
ਹਾਂ, ਇਹ ਅਧਰੰਗ ਦਾ ਇਹ ਸਟਿਮੂਲੇਟਰ ਕਹਿੰਦੇ ਜੀ ਅਸੀਂ, ਇਹ ਦੋ ਸਟਿਮੂਲੇਟਰ ਨੇ, ਦੋਵੇਂ ਡਬਲ ਪਏ ਨੇ ਜੀ ਸਾਡੇ ਕੋਲ, ਇੱਕ ਹੀ ਚੀਜ਼ ਹੈ।
ਜੀ। ਜੀ।
ਇਹ ਦਰਦ ਵਗੈਰਾ ਤੇ ਲੱਗਦੇ ਨੇ। ਇਸੇ ਤਰ੍ਹਾਂ ਬਾਹਰ ਮਸ਼ੀਨਾਂ ਪਈਆਂ ਨੇ, ਉਹ ਵੀ ਡਬਲ ਡਬਲ ਟ੍ਰਿਪਲ ਟ੍ਰਿਪਲ ਮਸ਼ੀਨਾਂ ਇੱਥੇ ਹੈਗੀਆਂ ਨੇ।
ਜੀ। ਆਜੋ ਬਾਬਾ ਜੀ। ਸੋ ਜਿਵੇਂ ਅਹ, ਸਾਡੇ ਦਰਸ਼ਕ ਜਿਹੜੇ ਨੇ ਉਹ ਵੇਖ ਰਹੇ ਨੇ, ਇੱਥੇ ਬਹੁਤ ਹੀ ਸ਼ਾਨਦਾਰ ਪ੍ਰਬੰਧ ਹੈ। ਜਿਹੜੇ ਰੋਗ ਲਾਇਲਾਜ ਨੇ, ਜਿਵੇਂ ਕੋਈ ਸੋਕੜੇ ਦਾ ਜਾਂ ਅੰਗ ਪੈਰ ਜੁੜੇ ਹੋਏ ਨੇ, ਮੁੜੇ ਹੋਏ ਨੇ, ਅਧਰੰਗ ਦਾ ਅਟੈਕ ਹੋ ਜਾਂਦਾ, ਕਈਆਂ ਦਾ ਇੱਕ ਪਾਸਾ ਹੀ ਬਿਲਕੁਲ ਖੜ ਜਾਂਦਾ।
ਆਪਣੇ ਘਰੇ।
ਸੋ ਇਸ ਤਰ੍ਹਾਂ ਦੀ ਸਥਿਤੀ 'ਚ ਜਾਂ ਜਿਵੇਂ ਰੀੜ੍ਹ ਦੀ ਹੱਡੀ ਹੈ ਜੋ ਉਹਦੀ ਨਸਾਂ ਦਬ ਜਾਣ, ਮਣਕੇ ਕਈ ਵਾਰੀ ਦਬ ਜਾਂਦੇ ਨੇ, ਤਾਂ ਉਹ ਇਸ ਤਰ੍ਹਾਂ ਦੀਆਂ ਸਮੱਸਿਆ ਵਾਲੇ ਜ਼ਿਆਦਾ ਹੁੰਦੇ ਨੇ।
ਹੂੰ ਹਾਂ ਜੀ, ਹਾਂ ਜੀ, ਉਹ ਜ਼ਿਆਦਾ ਹੁੰਦਾ।
ਜੀ। ਜੀ, ਕੁਛ ਕਹਿਣਾ ਚਾਹੋਗੇ ਤਾਂ ਅਸੀਂ ਮਰੀਜ਼ਾਂ ਨੂੰ ਜਾਂ ਸੰਗਤ ਨੂੰ ਤੁਸੀਂ ਆਪਣੇ ਵੱਲੋਂ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੱਥੇ ਦਾ ਪ੍ਰਬੰਧ ਹੈ ਜਿਹੜਾ ਸਾਡਾ ਬਹੁਤ ਹੀ ਵਧੀਆ ਅਤੇ ਸਸਤਾ ਹੈਗਾ ਇਲਾਜ ਹੈ ਜਿਹੜਾ ਇੱਥੇ ਦਾ ਜੀ। ਬਾਬਾ ਜੀ ਵੱਲੋਂ ਬਹੁਤ ਹੀ ਵਧੀਆ ਸੇਵਾ ਯਾਨੀ ਕਿ ਇੱਥੇ ਕਰਾ ਹੁੰਦੀ ਆ।
ਸਸਤਾ ਨਹੀਂ ਕਹਿ ਸਕਦੇ, ਫ੍ਰੀ ਹੈ, ਮੁਫਤ।
ਹਾਂ, ਫ੍ਰੀ, ਯਾਨੀ ਕਿ ਅਸੀਂ ਕਹਿ ਰਹੇ ਹਾਂ ਵੀ ਫ੍ਰੀ ਇਲਾਜ ਹੈ ਜੀ।
ਜੀ।
ਅਤੇ ਜਿਹੜਾ ਦੂਰੋਂ ਆਉਂਦਾ ਉਹਨਾਂ ਲਈ ਕਮਰੇ ਬਣੇ ਨੇ, ਉੱਪਰ ਵੀ ਕਮਰੇ ਬਣੇ ਨੇ, ਸੋਲਾਂ ਸਤਾਰਾਂ ਕਮਰੇ ਸਾਡੇ ਲਵੇ ਇੱਥੇ ਹੈਗੇ ਨੇ ਅਤੇ ਹਰੇਕ ਤਰ੍ਹਾਂ ਦਾ ਕਮਰਾ ਹੈਗਾ, ਅਟੈਚ ਬਾਥਰੂਮ ਵਾਲਾ, ਏ ਸੀ ਵਾਲਾ, ਸਾਰੇ ਤਰ੍ਹਾਂ ਦੀ ਇੱਥੇ ਫੈਸਿਲਿਟੀ ਆ।
ਜੀ। ਜੀ।
ਲੰਗਰ ਪਾਣੀ, ਪ੍ਰਸ਼ਾਦਾ ਪਾਣੀ, ਸਾਰਾ ਕੁਛ ਇੱਥੇ ਫ੍ਰੀ ਆ। ਤੁਸੀਂ ਪੇਸ਼ੈਂਟ ਨਾਲ ਵੀ ਗੱਲ ਕਰ ਸਕਦੇ ਹੋ, ਪੇਸ਼ੈਂਟ ਇੱਥੇ ਰਹਿ ਰਹੇ ਨੇ।
ਮੇਰਾ ਬੇਟਾ ਪਹਿਲਾਂ ਵੈਸੇ ਬਿਲਕੁਲ ਡੈੱਡ ਸੀ।
ਹਾਂ।
ਜਦੋਂ ਅਸੀਂ ਪਹਿਲਾਂ ਤਾਂ ਘਰੇ ਸੀਗੇ, ਉਹ ਤਾਂ ਇਹ ਮੰਜੇ 'ਤੇ ਹੀ ਚਾਹ ਪਾਣੀ ਪਿਲਾਉਂਦੇ ਸੀਗੇ ਪਾਈਪ ਨਾਲ, ਅਤੇ ਹੁਣ ਜਿੱਦਾਂ ਦੇ ਅਸੀਂ ਉਰੇ ਗੁਰੂ ਦੇ ਲੜ ਲੱਗਿਆ ਅਤੇ ਉੱਦਾਂ ਦਾ ਬਹੁਤ ਠੀਕ ਹੈ ਜੀ।
ਹੂੰ। ਤੇ ਅਹ, ਤੁਹਾਡੇ ਕੋਈ ਤੁਹਾਨੂੰ ਕੋਈ ਅੜਚਣ ਤੇ ਨਹੀਂ ਇੱਥੇ, ਕੋਈ ਪਰੇਸ਼ਾਨੀ ਕੋਈ?
ਨਹੀਂ ਜੀ, ਕਾਸੇ ਦੀ ਨਹੀਂ ਹੈਗੀ, ਪਰੇਸ਼ਾਨੀ ਨਹੀਂ ਹੈਗੀ।
ਠੀਕ ਹੈ।
ਸਾਨੂੰ ਕਾਸੇ ਦੀ ਦਿੱਕਤ ਨਹੀਂ, ਸਾਨੂੰ ਆਪਣੇ ਘਰ ਨਾਲ ਵੀ ਬਹੁਤ ਪਿਆਰ ਜ਼ਿਆਦਾ ਮਿਲਿਆ।
ਠੀਕ ਹੈ ਜੀ। ਮਤਲਬ ਤੁਹਾਡਾ ਕੋਈ ਖਰਚਾ ਤੇ ਨਹੀਂ ਇੱਥੇ ਆਉਂਦਾ ਜੀ?
ਨਹੀਂ ਜੀ, ਕੋਈ ਖਰਚਾ ਨਹੀਂ ਹੋਇਆ।
ਠੀਕ ਹੈ ਜੀ। ਤੇ ਅਹ, ਜਿਵੇਂ ਇਹ ਮਾਤਾ ਖੜੀ ਆਪਣੇ ਬੇਟੇ ਨੂੰ ਲੈ ਕੇ, ਇਹਨਾਂ ਦੇ ਸਿਰ ਤੇ ਅਹ, ਸੱਟ ਹੈ ਜਿਹਦੇ ਕਾਰਨ ਕਾਫੀ।
ਹਾਂਜੀ, ਸਿਰ ਦਾ ਆਪਰੇਸ਼ਨ ਹੋਇਆ ਹੋਇਆ ਜੀ।
ਜੀ।
ਆਹ ਦੇਖੋ, ਸਿਰ ਦੀ ਨਾੜ ਕੱਢੀ ਵੀ ਹੈ ਜੀ।
ਜੀ ਜੀ ਜੀ।
ਅਤੇ ਇਹ ਪਹਿਲਾਂ ਜੀ ਪਹਿਲਾਂ ਬੋਲਦੇ ਵੀ ਘੱਟ ਸੀ, ਹੁਣ ਉਹ ਬੋਲਣ ਵੀ ਵਧੀਆ ਸਾਫ਼ ਲੱਗ ਗਏ ਸੀਗੇ।
ਅੱਛਾ, ਠੀਕ ਹੈ।
ਵਿੱਚ ਥੋੜ੍ਹੀ ਮੋਟੀ ਪ੍ਰੋਬਲਮ ਜਿਹੀ ਆ ਜਾਂਦੀ ਹੈ ਨਾ, ਇਹਨੂੰ ਦੌਰਿਆ ਹੋ ਗਿਆ ਸੀਗਾ, ਉਸ ਕਰਕੇ ਵੀ ਹੁਣ ਕੋਈ ਦਿੱਕਤ ਨਹੀਂ ਹੈਗੀ।
ਜੀ। ਜੀ।
ਹੁਣ ਅਸੀਂ ਫੜ ਕੇ ਤੋਰਦੇ ਹਾਂ ਦੋਨੋਂ ਪਾਸੇ, ਇੱਕ ਪਾਸੇ ਇਹ ਲੱਗਦੇ ਨੇ, ਇੱਕ ਪਾਸੇ ਮੈਂ ਲੱਗਦੀ ਹਾਂ, ਅਤੇ ਮਾੜਾ ਮੋਟਾ ਤੁਰਦੇ ਵੀ ਨੇ।
ਹੂੰ।
ਹੁਣ ਜਿਵੇਂ ਬੈਠੇ ਨੇ ਚੇਅਰ 'ਤੇ, ਬੈੱਡ 'ਤੇ ਵੀ ਅਸੀਂ ਬਿਠਾਉਂਦੇ ਹਾਂ, ਬੈੱਡ 'ਤੇ ਵੀ ਬਹਿ ਜਾਂਦੇ ਨੇ ਜੀ।
ਬਾਹਾਂ ਦੋਵੇਂ ਚੱਕਣ ਲੱਗ ਤਾਂ।
ਹੁਣ ਬਾਹਾਂ ਵੀ ਉੱਪਰ ਦੋਨੋਂ ਕਰਦੇ ਨੇ। ਉੱਪਰ ਕਰਕੇ ਦਿਖਾਓ ਬੇਟੇ।
ਕੱਲੀ ਕੱਲੀ ਕਰਕੇ ਦਿਖਾਓ ਪੁੱਤਰ ਜੀ। ਹਾਂ, ਪਹਿਲਾਂ ਵੀਰ ਜੀ ਨਹੀਂ ਇਹ ਚਾਹ ਪਾਣੀ ਪੀਂਦੇ ਸੀ ਆਪਣੇ ਹੱਥ ਨਾਲ, ਨਾ ਹੀ ਉਹ ਕਰਦੇ ਸੀ।
ਹਾਂ
ਹੁਣ ਚਾਹ ਪਾਣੀ ਵੀ ਪੀ ਲੈਂਦੇ ਨੇ ਅਤੇ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉਹ ਵੀ ਬੁਲਾਉਂਦੇ ਨੇ ਅਤੇ ਬਹੁਤ ਉਹ ਕਰਦੇ ਨੇ।
ਜੀ।
ਇਹ ਕੌਡਰੀਸੈਪ ਚੇਅਰ ਆ ਜੀ ਸਾਡੀ। ਜਿਵੇਂ ਪੈਰਾਲਾਈਜ਼ ਦੇ ਪੇਸ਼ੈਂਟ ਹੁੰਦੇ ਨੇ, ਸਪਾਈਨਲ ਕੋਰਡ ਦੇ ਪੇਸ਼ੈਂਟ ਹੁੰਦੇ ਨੇ, ਉਹਨਾਂ ਦਾ ਅੰਗ ਨੇ ਜਿਹੜੇ ਬਿਲਕੁਲ ਨਕਾਰਾ ਹੋ ਜਾਂਦੇ ਨੇ, ਚੱਲਦੇ ਨਹੀਂ ਹੈਗੇ, ਉਹ ਇਹਦੇ 'ਤੇ ਬੈਠ ਕੇ ਐਕਸਰਸਾਈਜ਼ ਕਰਦੇ ਨੇ
ਜੀ। ਹਾਂ ਜੀ,
ਅਤੇ ਉਹਦਾ ਬੜਾ ਫਾਇਦਾ ਹੁੰਦਾ ਜੀ। ਇਹ ਚੀਜ਼ ਲੱਤਾਂ ਨਾਲ ਹਿਲਾਉਂਦੇ ਨੇ, ਲੱਤ ਬਾਂਹ ਨਹੀਂ ਹਿੱਲਦੀ ਜਿਵੇਂ, ਉਹ ਚੀਜ਼ 'ਤੇ ਬੈਠ ਕੇ ਲੱਤ ਬਾਂਹ ਹਿਲਾਉਂਦਾ ਅਗਲਾ ਜੀ।
ਠੀਕ ਹੈ। ਕਹਿ ਲਈਏ ਜਿਵੇਂ ਬਿਲਕੁਲ ਜਕੜਿਆ ਜਿਨ੍ਹਾਂ ਦਾ ਸਰੀਰ ਹੁੰਦਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਹ ਇਹ ਕਿੰਨਾ ਕੁ ਸਮਾਂ ਫਿਰ ਬੰਦਿਆਂ ਨੂੰ ਉਹ ਕਰਨਾ ਪੈਂਦਾ ਜੀ?
ਇਹ ਉਹ ਦੇਖ ਕੇ ਪਤਾ ਲੱਗਦਾ ਜੀ ਪੇਸ਼ੈਂਟ ਨੂੰ ਵੀ ਉਹਨੂੰ ਕਿੰਨਾ ਕੁ ਹੈਗਾ, ਕਿੰਨਾ ਕੁ ਨਹੀਂ ਹੈਗਾ, ਉਹਨੂੰ ਦੇਖ ਕੇ ਪਤਾ ਲੱਗਦਾ ਜੀ।
ਠੀਕ ਹੈ ਜੀ।
ਫਿਰ ਉਹ ਆਪਣਾ ਮਹੀਨੇ ਵੀਹ ਦਿਨਾਂ ਦੇ ਵਿੱਚ ਯਾਨੀ ਕਿ ਠੀਕ ਹੋ ਕੇ ਬੜੇ ਪੇਸ਼ੈਂਟ ਨੇ ਜਿਹੜੇ ਉਹ ਜਾਂਦੇ ਨੇ ਇੱਥੋਂ।
ਜੀ।
ਕਈ ਵਾਰ ਮੋਢੇ ਦਾ ਜਾਮ ਹੋ ਜਾਂਦਾ ਜਾਂ ਸ਼ੂਗਰ ਦੇ ਕਾਰਨ ਮੋਢਾ ਜਾਮ ਹੋ ਜਾਂਦਾ ਅਤੇ ਉਹ ਇਹਦੇ ਨਾਲ ਫਰਕ ਪੈ ਜਾਂਦਾ ਜੀ।
ਜੀ।
ਐਕਸਰਸਾਈਜ਼ਾਂ ਦੇ ਸਾਡੇ ਕੋਲ ਖੜ੍ਹਾ ਹੋ ਜਾਂਦਾ, ਬੰਨ੍ਹ ਕੇ ਇਹਦੇ ਉੱਤੇ ਪੇਸ਼ੈਂਟ ਨੂੰ ਖੜ੍ਹਾ ਕੀਤਾ ਜਾਂਦਾ, ਇਹ ਆਪਦੇ ਆਪ ਖੜ੍ਹਾ ਹੋ ਜਾਂਦਾ ਜੀ।
ਜੀ। ਜੀ। ਠੀਕ ਠੀਕ ਹੈ।
ਯਾਨੀ ਕਿ ਦਸ ਮਿੰਟ ਪੰਦਰਾਂ ਮਿੰਟ ਜਿਹੜੀਆਂ ਲੱਤਾਂ ਨੇ ਬਿਲਕੁਲ ਭਾਰ ਨਹੀਂ ਝੱਲਦੀਆਂ, ਉਹ ਇਹਦੇ ਉੱਤੇ ਬੰਦਾ ਬਿਲਕੁਲ ਆਰਾਮ ਦੇ ਨਾਲ ਖੜ੍ਹਾ ਹੋ ਜਾਂਦਾ।
ਠੀਕ ਹੈ, ਵੀ ਫਿਰ ਮਤਲਬ ਹੌਲੀ ਹੌਲੀ ਕਸਰਤ ਕਰਕੇ ਹੌਲੀ ਹੌਲੀ ਫਰਕ ਪੈਂਦਾ।
ਹਾਂ, ਕਸਰਤ ਦੇ ਨਾਲ ਉਹਨੂੰ ਫਰਕ ਪੈ ਜਾਂਦਾ ਹੈ।
ਠੀਕ ਹੈ। ਖਾਸ ਕਰਕੇ ਜਿਵੇਂ ਮਤਲਬ ਕਿਹੜੇ ਮਰੀਜ਼ ਨੇ ਜਿਹੜੇ ਜਿਨ੍ਹਾਂ ਨੂੰ?
ਯਾਨੀ ਕਿ ਪੈਰਾਲਾਈਜ਼ ਸਾਡੇ ਕੋਲ ਜ਼ਿਆਦਾ ਆਉਂਦੇ ਨੇ ਅਤੇ ਸਾਡੇ ਲਵੇ ਜਿਹੜੇ ਸਪਾਈਨਲ ਕੋਰਡ ਦੇ ਨੇ ਉਹ ਪੇਸ਼ੈਂਟ ਜ਼ਿਆਦਾ ਆਉਂਦੇ ਨੇ।
ਜੀ, ਅਧਰੰਗ
ਜਿਵੇਂ ਰੀੜ੍ਹ ਦੀ ਹੱਡੀ ਦਾ ਕਿਸੇ ਦਾ ਐਕਸੀਡੈਂਟ ਨਾਲ ਫ੍ਰੈਕਚਰ ਹੋ ਜਾਂਦੀ ਹੈ ਰੀੜ੍ਹ ਦੀ ਹੱਡੀ, ਧੁੰਨੀ ਤੋਂ ਥੱਲੇ ਬਿਲਕੁਲ ਕੰਮ ਛੱਡ ਜਾਂਦਾ ਆਪਣਾ ਸਰੀਰ, ਉਹ ਇੱਥੇ ਯਾਨੀ ਕਿ ਪੇਸ਼ੈਂਟ ਆਉਂਦੇ ਨੇ, ਉਹ ਬੜੇ ਠੀਕ ਹੋ ਕੇ ਜਾਂਦੇ ਨੇ।
ਜੀ। ਜੀ, ਅਧਰੰਗ ਦੇ ਤੇ ਰੀੜ੍ਹ ਦੀ ਹੱਡੀ ਨਾਲ ਜੁੜੇ ਹੋਏ ਜਿਹੜੇ ਕੇਸ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਕਿ ਮਾਹਰ ਨੇ।
ਹਾਂਜੀ।
ਅੱਜ ਅਸੀਂ ਐਤਵਾਰ ਵਾਲੇ ਦਿਨ ਇੱਥੋਂ ਬਾਬਾ ਜੀ ਤੋਂ ਟਾਈਮ ਲਿਆ ਸੀ, ਕਿਉਂਕਿ ਅੰਦਰ ਸਕੂਲ ਵੀ ਬਹੁਤ ਵਿਸ਼ਾਲ ਸਕੂਲ ਬਣਿਆ ਹੋਇਆ ਹੈ, ਗੁਰਦੁਆਰਾ ਸਾਹਿਬ ਹੈ, ਸੰਗਤ ਹੈ, ਨਾਮ ਜਿਹੜਾ ਹਰ ਵੇਲੇ ਨਾਮ ਸਿਮਰਨ ਚੱਲਦਾ ਰਹਿੰਦਾ। ਸੋ ਅੱਜ ਅਸੀਂ ਐਤਵਾਰ ਦੇ ਦਿਨ ਦੇ ਵਿੱਚ ਇੱਥੇ ਆਏ ਹਾਂ। ਜਿਵੇਂ ਤੁਸੀਂ ਇਹ ਬੈੱਡਾਂ ਦਾ ਵੀ ਸ਼ਾਨ ਸ਼ਾਨਦਾਰ ਪ੍ਰਬੰਧ ਹੈ, ਕੋਈ ਫੀਸ ਨਹੀਂ ਕਿਸੇ ਤੋਂ ਲਈ ਜਾਂਦੀ, ਬੇਝਿਜਕ ਕੋਈ ਵੀ ਕਿਸੇ ਵੀ ਧਰਮ ਦਾ ਇਨਸਾਨ ਜਿਹੜਾ ਕੋਈ ਵੀ ਆ ਸਕਦਾ ਹੈ। ਬਾਬਾ ਜੀ, ਇਹ ਜਿਹੜਾ ਫਿਜ਼ੀਓਥੈਰੇਪੀ ਕੇਂਦਰ ਹੈ, ਜਿਵੇਂ ਤੁਸੀਂ ਕਿਹਾ ਵੀ ਇੱਥੇ ਮੁਫਤ ਹੈ ਇਲਾਜ, ਜਿੰਨੇ ਵੀ ਕਿਸੇ ਨੇ ਆਪਣੇ ਸਰੀਰ ਦੀ ਆਉਣਾ ਜਾਂਚ ਕਰਵਾਉਣ ਵਾਸਤੇ ਜਾਂ ਫਿਜ਼ੀਓਥੈਰੇਪਿਸਟ ਦੀ ਮਦਦ ਲੈਣੀ ਹੈ, ਬਿਲਕੁਲ ਫ੍ਰੀ ਹੈ। ਫਿਰ ਇਹ ਇੱਕੀ ਸੌ ਰੁਪਈਆ ਵੀ ਲਿਖਿਆ ਹੋਇਆ ਹੈ।
ਇਹ ਇੱਕੀ ਸੌ ਰੁਪਈਆ ਜਿਹੜਾ ਲੰਗਰ ਅਸੀਂ ਦਿੰਦੇ ਨਾ ਮਰੀਜ਼ਾਂ ਨੂੰ, ਉਹ ਗੁਰਦੁਆਰੇ ਨੂੰ ਫ੍ਰੀ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਮਤਲਬ ਜਿਹੜੇ ਮਰੀਜ਼ ਨੇ ਆਉਣਾ,
ਜੇ ਕੋਈ ਹਸਪਤਾਲ ਦਾ ਲੰਗਰ ਕਰਾਉਣਾ ਚਾਹਵੇ ਮਰੀਜ਼ਾਂ ਦਾ, ਉਹਦਾ ਇੱਕੀ ਸੌ ਰੁਪਇਆ ਹਸਪਤਾਲ ਦਾ।
ਹਾਂ ਠੀਕ ਠੀਕ ਹੈ, ਮਤਲਬ ਮਰੀਜ਼ ਜਿੰਨੇ ਮਰਜ਼ੀ ਆਉਣ ਉਹਨਾਂ ਤੋਂ ਕੋਈ ਪੈਸਾ ਨਹੀਂ।
ਨਾ
ਜਿਹੜਾ ਕੋਈ ਦਾਨੀ ਸੱਜਣ ਕੋਈ ਸੇਵਾ ਕਰਨੀ ਚਾਹੁੰਦਾ ਉਹ ਇੱਕੀ ਸੌ ਰੁਪਏ ਇੱਕ ਦਿਨ ਦੀ ਸੇਵਾ ਲੈ ਸਕਦਾ ਇਸ ਇਸ ਸੈਂਟਰ ਦੀ।
ਹਾਂ ਲੈ ਸਕਦਾ ਸੈਂਟਰ ਦੀ।
ਠੀਕ ਹੈ। ਤੁਸੀਂ ਵੀ ਜੇ ਕੋਈ ਤੁਹਾਡਾ ਮਨ 'ਚ ਵਿਚਾਰ ਹੋਵੇ, ਕੋਈ ਸਵਾਲ ਹੋਵੇ, ਜਾਂ ਇਹਨਾਂ ਸੇਵਾਵਾਂ ਦੇ ਵਿੱਚ ਹੋਰ ਕੋਈ ਸੁਧਾਰ ਹੋਣ ਵਾਲਾ ਹੈ ਜਾਂ ਤੁਹਾਨੂੰ ਲੱਗਦਾ ਕਿ ਬਹੁਤ ਹੀ ਕਮਾਲ ਕੀਤੀ ਹੋਈ ਹੈ, ਤਾਂ ਅਸੀਂ ਜ਼ਰੂਰ ਚਾਹਾਂਗੇ ਕਿ ਤੁਸੀਂ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਹੌਸਲਾ ਅਫਜ਼ਾਈ ਵੀ ਕਰੋ ਤੇ ਇਹਨਾਂ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਇੱਕ ਵਾਰੀ ਫੇਰ ਤੋਂ ਕਰਾਂਗੇ ਜਿਨ੍ਹਾਂ ਨੇ ਇੰਨੀ ਉੱਚੀ ਸੁੱਚੀ ਸੋਚ ਨੂੰ ਰੱਖਿਆ ਤੇ ਉਸ ਦਾ ਬਕਾਇਦਾ ਜਿਹੜਾ ਅੱਗੇ ਉਸ ਚੀਜ਼ ਨੂੰ ਕਰਕੇ ਵੀ ਵਿਖਾਇਆ ਹੋਇਆ। ਤੇ ਵਾਹਿਗੁਰੂ ਅੱਗੇ ਇਹ ਅਰਦਾਸ ਹੈ ਕਿ ਪ੍ਰਮਾਤਮਾ ਸਭ ਨੂੰ ਅ, ਖੁਸ਼ ਰੱਖਣ, ਸਾਰੇ ਤੰਦਰੁਸਤ ਰਹਿਣ। ਤੇ ਬਾਬਾ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।